ਦੰਦਾਂ 'ਚ ਚਾਰ ਦੰਦ ਆ।
ਇੱਕ ਨੰਬਰ ਆ, ਚਾਰ ਦਿਨ ਰਜਨਾ ਤੈਨੂੰ ਦਿਖਾ ਦੇਣਾ, ਦੁਬਾਰੇ ਆ ਕੇ ਦੇਖ ਕੇ ਫੇਰ ਆਉਂਦਾ ਕਰ ਲੈ।
ਆ ਦੁੱਧ ਆ ਗਿਆ ਬਿਲਕੁਲ ਚਿੱਟਾ ਬਰਫ਼ ਵਰਗਾ, ਮੱਝਾਂ ਵਾਲਾ ਕੰਮ ਹੀ ਹੋਊਗਾ।
ਆਰਡਰ ਦੇਖੀ ਨਾੜਾ ਨੂੰ ਦੇਖੀ ਕਿਵੇਂ ਬਹੁਤ ਬਿਲਕੁਲ ਆਰਡਰ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਆ, ਦੋ ਤਾਜ਼ੀਆਂ ਸੂਈਆਂ ਵੱਛੀਆਂ ਦਿਖਾਵਾਂਗੇ। ਕਾਲੀ ਹਜੇ ਥੋੜੇ ਟਾਈਮ ਦੀ ਸੂਈ ਆ, ਜੇਰ ਡਾਨਾ। ਇੱਧਰ ਵੀ ਮਾਰਨੀ ਗਰੀ ਕੈਮਰਾ, ਜੇਰ ਜੂਰ ਓਕੇ ਹੋ ਗਈ ਬਿਲਕੁਲ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਬਾਹਲਾ ਵਾਜਬ ਜਿਹਾ ਹੋਊਗਾ ਅੱਜ ਵੀਡੀਓ ਦੇ ਵਿੱਚ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰੇ, ਪਰਮਾਤਮਾ ਦੀ ਕਿਰਪਾ ਬਹੁਤ ਵਧੀਆ ਵੀਰੇ ਯਾਰ, ਵਧੀਆ ਵਧੀਆ ਵੀਰੇ।
ਹੋਰ ਕਿਵੇਂ ਆ? ਲੋਟਾ ਕੰਮ ਕਿਹੜੇ ਪਾਸੋਂ ਸ਼ੁਰੂ ਕਰੀਏ?
ਇੱਧਰ ਕਰਨਾ ਇੱਧਰ ਕਰ, ਜਿੱਧਰ ਮਰਜ਼ੀ ਕਰ ਲੈ, ਇੱਧਰ ਹੀ ਕਰ ਲੈ, ਕਾਲੀ ਤੋਂ ਕਰ ਲੈ ਵੀਰੇ।
ਉਹ ਤੇ ਮਾਰ ਗਰੀ ਲੇਵੇ ਤੇ ਮਾਰੀ ਕੈਮਰਾ, ਬੜੀ ਸੱਟ ਵਧੀਆ।
ਲੇਵਾ ਦਾ ਗੁੜ ਦਾ ਗੱਟਾ ਹੀ ਆ ਬਾਈ ਯਾਰ, ਹੁਣੀ ਸਿੱਟੀ ਤੇਰੇ ਆਏ ਦੂਜੇ ਦੇ ਸਿੱਟੀ ਆ ਸਾਹਮਣੇ ਯਾਰ, ਟੋਕਰਾ ਜੇਰ ਦਾ ਮਾਰਿਆ ਕੱਢ ਕੇ ਬਾਈ ਯਾਰ।
ਠੀਕ ਆ ਗੱਲ। ਆ ਜੇਰ ਜੂਰ ਕੱਢਤੀ ਸਾਰੀ ਬੈੜ ਨੇ, ਹੁਣੇ ਜੇਰ ਪਾਈ ਆ। ਤੇ ਬਾਕੀ ਜਦੋਂ ਪਸ਼ੂ ਤਾਜ਼ਾ ਸੂੰਦਾ, ਭੁੱਖ ਥੋੜੀ ਜਿਹੀ ਦੱਬ ਲੈਂਦਾ ਹੁੰਦਾ, ਜਦੋਂ ਕੱਖ ਪੱਠਾ ਖਾਊਗੀ, ਪਾਣੀ ਧਾਣੀ ਪੀਊਗੀ, ਫਿੱਟ ਹੋਊਗੀ।
ਹਾਂ ਇੱਕ ਨੰਬਰ ਆ, ਇੱਕ ਨੰਬਰ ਆ ਭਰਾ ਮੇਰੇ ਦੇ, ਕਹਿਣ ਦੀ ਲੋੜ ਹੀ ਨਹੀਂ।
ਸੂਆ ਕਿਹੜਾ ਜੀ?
ਤੂੰ ਆ ਦੂਜਾ ਮੂੰਹੋਂ ਦਾ ਸੀਗੇ ਕੰਨਿਆ ਦਾ ਚੈੱਕ ਕਰਕੇ ਲੈ ਕੇ ਜਾਵੇ ਆਪਦਾ, ਕੋਈ ਚੱਕਰ ਨਹੀਂਗਾ।
ਛੇ ਦੰਦ,
ਸੇ ਨਾਲ ਚੈੱਕ ਕਰਕੇ ਲਿਆਵੇ, ਉਹ ਨਹੀਂ ਹੈਗਾ ਆਪਣਾ ਮੰਡ ਮਗਰ ਬੱਸਾ ਡੱਬਾ ਵੀਰੇ।
ਨਾਲ ਬੱਚਾ ਡੱਬਾ ਆ ਗਿਆ ਆ, ਡੱਬੇ ਰੰਗ ਦਾ ਆ ਗਿਆ। ਤੇ ਆਪ ਆ ਗਈ ਬੱਚੀ ਕ੍ਰੋਸ ਅੰਗ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ ਮੈਂ,
ਹਾਂ ਨਜ਼ਾਰੇ ਦੇ ਦੋਵੇਂ ਗਰਮੀ ਵਾਲੇ, ਦੋਨੇ ਸੀਜ਼ਨ ਗਰਮੀ ਵਾਲੇ ਹੀ ਨੇ ਬਈ ਤੁਸੀਂ।
ਗਰਮੀ 'ਚ ਚੱਲਣ ਵਾਲੀ ਬੱਚੀ ਆ। ਉਹ ਲੇਵਾ ਬਹੁਤ ਸੋਹਣਾ ਰੱਖਦੀ ਆ, ਬਿਲਕੁਲ ਨਾਲ ਲੱਗਵਾਂ ਜਿਹਾ ਲੇਵਾ ਰੱਖਦੀ ਆ।
ਹਾਂ ਤੇ ਸੀਲ ਠੰਡੀ ਬਹੁਤਾ ਕੋਈ, ਦੋਨਾਂ ਪਾਸੇ ਧਾਰਾਂ ਜਿਵੇਂ ਮਰਜ਼ੀ ਚੋਈ ਚੋਈ ਚੱਲਿਓ।
ਆ ਜਰਸੀ ਕ੍ਰੋਸ 'ਚ ਆ ਗਈ ਹੈ ਨਾ।
ਹਾਂ ਜਰਸੀ ਕ੍ਰੋਸ ਚ ਆ ਗਈ ਵੀਰੇ, ਇੱਕ ਨੰਬਰ ਹੈ।
ਆ ਚੋਣ ਚਬਾਉਣ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਆ, ਇੱਕ ਨੰਬਰ।
ਲਿਆ ਆਇਆ ਨਾ ਬਾਅਦ ਦੂਰ ਨਾ ਲੈ ਕੇ ਬੜੀ ਉਰੀ ਲਿਆ।
ਘੁਮਾ ਦੋ ਜੀ, ਘੁਮਾ ਦੋ, ਘੁਮਾ ਦੋ, ਕੋਈ ਨੀ,
ਸੀਲ ਠੰਡੀ ਆ, ਦੇਖਿਆ ਖੜਾ ਲੈ ਇੱਥੇ, ਦਿਖਾ ਦੇ ਜਮਾਂ ਲੈ।
ਇੱਥੇ ਰੋਕ ਲਾ।
ਇੱਕ ਨੰਬਰ ਆ, ਦੇਖੀ ਐਂ ਮਾਰਦੇ ਧਾਰਾਂ ਮੈਂ ਕੁਛ ਨਹੀਂ ਕਹਿੰਦੀ ਯਾਰ, ਲੈ ਦੇਖੀ
ਆ ਬਿਲਕੁਲ ਲੈ ਚੱਲ ਅੰਦਰ ਦਿਖਾ ਦਾਂਗੇ, ਬੱਚਾ ਲਾ ਕੇ ਮਾਰ ਕੇ ਆਰਡਰ ਦਿਖਾ ਦੀ ਗੈਰੀ, ਬਿਲਕੁਲ ਨਾਲ ਲੱਗਮਾ ਆ ਗਿਆ, ਬਿਲਕੁਲ ਜਿਹੜਾ ਜਮਾ ਜਮੀ ਚਿੱਪ ਮਾ ਆਰਡਰ ਕਹਿ ਦਿੰਦੇ ਨਾਲ ਲੱਗਮਾ।
ਉੱਥੇ ਮਾਰ ਦਿਖਾ ਦੇ, ਇੱਕ ਨੰਬਰ ਆ ਭਰਾ ਮੇਰਾ। ਹਾਂ ਫਿਕਸ ਆਰਡਰ ਦੀ ਆ ਵੀਰੇ ਇਹਦਾ।
ਸੂਆ ਦੂਜਾ, ਦੰਦਾਂ 'ਚ ਬਾਈ ਕਹਿੰਦਾ ਓਰੀਜਨਲ ਛੇ ਦੰਦ ਆ, ਚੈੱਕ ਕਰਕੇ ਲੈ ਜਿਓ।
ਹਾਂ ਦੰਦ ਪੱਟ ਕੇ ਫੇਰ ਉਹਦਾ ਕਰ ਲੈ ਭਾਵੇਂ ਜਾ ਕੇ।
ਠੀਕ ਆ ਗੱਲ। ਤੇ ਬੱਚਾ ਲਾ ਦੇ ਉਹਨੂੰ ਬਾਈ, ਧਾਰਾਂ ਦਿਖਾ ਦੇ ਮਾਰ ਕੇ ਇੱਕ ਵਾਰੀ ਇਹਦੀਆਂ।
ਹਾਂ ਧਾਰਾਂ ਦਿਖਾ ਕੇ ਮਾਰ ਲੈ,
ਆਰਡਰ ਕੇਰਾਂ ਗੈਰੀ ਹੋਰ ਦਿਖਾ ਦੇ ਇੱਥੋਂ, ਊਂ ਸੁਭਾਅ ਦੀ ਨਰਮਾ ਨਾ।
ਪਸਾਈ ਮਾਰਦੇ ਗੁਰੂ ਕੇ ਬੱਚਾ ਲਾਉਣਾ।
ਆਈ ਆਈ ਮਾਰਦੇ, ਕੋਈ ਚੱਕਰ ਨਹੀਂ, ਆਈ ਮਾਰਦੇ, ਆਪਾਂ ਚਵਾਈਏ ਦੇਖਣੀ ਆ।
ਹਾਂ ਲੈ
ਮਾਰਦੇ ਮਾਰਦੇ ਬਸ ਆਈਏ ਪਈ ਆ ਉਹਦਾ ਤਾਜੀ ਦਾ ਸੂਈ।
ਅੱਗੇ ਨਹੀਂ ਬੱਟੀ ਬਈ ਮੈਂ ਉਧਰ। ਬਾਹਲੀ ਠੰਡੀ ਆ ਯਾਰ, ਸੀਲ ਠੰਡੀ ਆ, ਜਿਵੇਂ ਕੁਛ ਵੀ ਨਹੀਂ ਕਹਿੰਦੀ ਯਾਰ ਵੀਰੇ।
ਲੈ ਬਾਈ ਜਾ ਦੋਨੇ ਪਾਸੇ ਮਾਰ ਦੇ ਧਾਰਾਂ ਇਹਨੂੰ, ਇੱਥੋਂ ਦਿਖਾ ਕੇ ਚਵਾਈ।
ਚਿੱਟੇ ਪੈਂਦੇ ਦੇਖੀ, ਬਾਹਲੀ ਚੰਗੀ ਯਾਰ ਅਸਲ ਠੰਡੀ ਸੀਲ ਯਾਰ, ਬਾਹਲੀ ਚੰਗੀ ਯਾਰ, ਬੱਚਾ ਹੱਟ ਨਾ ਛੱਡ ਯਾਰ, ਸੁਨਹਿਰੀ ਮੌਕਾ ਬਾਈ ਇਹਨੂੰ ਬਿਲਕੁਲ।
ਆ ਠੰਡੀ ਬੜੀ ਆ ਨਾ। ਹਾਂ, ਸੁਭਾਅ ਦੀ ਆ ਗਈ ਪੂਰੀ ਠੰਡੀ। ਬਸ ਬਾਈ ਥੱਲੇ ਨਾ ਜਾਵੇ ਮਾਰ,
ਦੇਖੀ ਸੀਲ ਠੰਡੀ, ਜਿਹਨੂੰ ਮਰਜ਼ੀ ਬੰਨ੍ਹ ਕੇ ਖੇਡੀ ਚੱਲ। ਲੇਵੇ ਦੀ ਬੜੀ ਪੱਧਰ ਆ ਵੀਰੇ, ਦੇਖੀ ਯਾਰ,
ਬਿਲਕੁਲ ਨਾਲ ਲੱਗਵਾਂ ਜਿਹਾ ਆਰਡਰ ਰੱਖਦੇ।
ਦੇਖੀ ਫਿਕਸ ਆਰਡਰ ਦੀ ਜਮਾ ਯਾਰ। ਥਣ ਲੱਗਿਆ ਮੁੱਠੀ ਵਾਲਾ, ਨਜ਼ਾਰੇ ਦੇ ਰੂ ਭਰਾ ਮੇਰਾ, ਜਮਾ ਠੰਡੀ ਸੀਲਾ, ਕ੍ਰੋਸ ਅੰਗ ਦੇ ਵਿੱਚ ਗਰਮੀ ਵਾਲੀ ਆ ਵੀਰੇ ਦਾ ਫੁੱਲ।
ਪੈਸੇ ਇਹਦੇ ਬਾਈ
ਪੈਸੇ ਬਿਲਕੁਲ ਸੱਠ ਹਜ਼ਾਰ ਲੈ ਲਾਂਗੇ ਦਾ ਬਾਈ ਯਾਰ, ਮਾਨਤਾਨ ਕਰ ਦਾਂਗੇ ਭਰਾ ਮੇਰਿਆ।
ਮਾਨ ਤਾਨ ਜਾਵੇ ਸੱਠ ਚੋਂ।
ਹਾਂ ਮਾਨਤਾਨ ਕਰ ਦਾਂਗੇ, ਜਦੋਂ ਬੰਦੇ ਆਏ ਜਿਹਨੇ ਬੰਦਾ ਲੈਣੀ ਨਹੀਂ ਤਾਂ ਕਹਿਣੀ ਗਿਆ ਨਹੀਂ, ਦੇ ਕੇ ਤੋਰਾਂਗੇ ਆਪਾਂ ਗਾਂ ਬਾਈ ਯਾਰ।
ਤੇ ਜਿਹੜਾ ਬਾਈ ਕਹਿੰਦਾ ਲੈਣ ਦੀ ਇੱਛਾ ਨਾਲ ਘੰਟੀ ਲਾਊਗਾ, ਉਹਨੂੰ ਗਾਂ ਦੇ ਦਿਆਂਗੇ। ਤੇ ਹੁਣ ਮਾਰਦੇ ਕਰੀਏ ਤੇ ਕੈਮਰਾ ਤੇ ਆ
ਇਹ ਚਾਰ ਦੰਦ ਬਈ ਦੇਖਣਾ, ਚਾਰ ਦੰਦ ਚੈੱਕ ਕਰਕੇ ਜਾਵੇ, ਚਾਰ ਦੰਦ ਰੀਜਨਲ ਹੈ।
ਚਾਰ ਦੰਦ। ਅੱਛਾ,
ਹਾਂ, ਦੰਦੀ ਚੈੱਕ ਕਰਾ ਕੇ ਫੇਰ ਆਪਾਂ ਮੇਰਾ ਸੌਦਾ ਕਰ ਲੈ ਬਈ ਯਾਰ।
ਠੀਕ ਆ ਗੱਲ।
ਹਾਂ, ਉਹ ਨਹੀਂ ਹੈਗਾ ਵੀ ਆਪਾਂ ਜਾਣੀ ਕਿ ਦਿਖਾ ਦੇ ਬਈ ਤੁਰ ਕੇ ਵੀ ਯਾਰ।
ਤੋਰੋ ਜੀ। ਸੂਆ ਕਿਹੜਾ ਹੋਊ ਇਹਦਾ?
ਦੂਜਾ ਸੂਆ ਵੀਰੇ,
ਦੂਜਾ ਸੂਆ, ਪਿਓਰ ਚਾਰ ਦੰਦ।
ਚਾਰ ਦੰਦ ਪਿਓਰ ਤੇ ਚਾਰ ਦਾ ਸਾਹੀਵਾਲ ਜਿਵੇਂ ਗਰਮੀ ਵਾਲੀ। ਇਹਦਾ ਵੀ ਮੁੱਲ ਆਪਾਂ ਹੈਰਾਨ ਕਰਨ ਵਾਲਾ ਕਰਾਂਗੇ, ਮੁੱਲ ਬਾਹਲਾ ਨਹੀਂ ਕਰਨਾ, ਬੇਮਤਲਬ ਆ ਬਈ। ਔਰ ਲੈਣ ਦੇਣ ਜਿਹੜੇ ਜਿਹੜੀ ਜੇਬ 'ਚ ਪੈਣਗੇ ਉਹੀ ਕਰਾਂਗੇ ਬਈ ਯਾਰ।
ਕਿੰਨੇ ਕਿੰਨਾ ਕੁ ਦੁੱਧ ਹੋਊਗਾ ਇਹਦੇ ਕੋਲ?
ਹੁਣ ਬਾਰਾਂ ਕਿਲੋ ਦੁੱਧ ਆ ਉਹਦੇ।
ਬਾਰਾਂ ਕਿਲੋ ਹਾਜ਼ਰ ਹੈ।
ਹਾਂ, ਦੋ ਡੰਗ ਚਾਰ ਡੰਗ ਚੋਕ ਦੇਖ ਲੈ, ਲੀਟਰ ਬਾਲਟੀ ਆਪਦੇ ਘਰੋਂ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਥਣ ਬੜਾ ਕਮਾਲ ਦਾ ਲੱਗਿਆ ਨਾ।
ਹਾਂ, ਮੁੱਠੀ ਵਾਲਾ ਥਣ ਲੱਗਿਆ ਭਰਾ, ਥਣ ਤਾਂ ਆਪਣਾ ਜਮਾਂ ਬਰਫ ਵਰਗਾ।
ਦੁੱਧ ਹੈਗਾ ਚਿੱਟੇ ਰੰਗ ਦਾ।
ਜੇ ਇੱਕ ਤਾਂ ਦੋ ਲੱਖ ਦੀ ਮੈਂ ਲੈ ਲਿਆ ਭਰਾ, ਇੱਕ ਇਹ ਬਰਾਬਰ ਆ ਬਈ ਯਾਰ।
ਠੀਕ ਹੈ ਗੱਲ। ਤੇ ਥਣ ਥੁਣ ਗਹਿਰੀ ਬੜਾ ਕਮਾਲ ਦਾ ਲੱਗਿਆ।
ਹਾਂ
ਤੇ ਆ ਗਈ ਸਾਹੀਵਾਲ ਪੱਖ 'ਚ ਤੇ ਆ ਗਈ ਚਾਰ ਦੰਦ।
ਹਾਂ
ਦੰਦ ਬਾਈ ਕਹਿੰਦਾ ਮੇਰੇ ਘਰੇ ਚੈੱਕ ਕਰਕੇ ਲੈ ਜਿਓ।
ਹਾਂ, ਬੇਸ਼ੱਕ ਮੂੰਹ ਆ ਦਿਖਾ ਦੇਣੇ, ਵੀਡੀਓ ਤੇ ਵੀ ਦਿਖਾਣੇ, ਕੋਈ ਚੱਕਰ ਨਹੀਂ। ਜੇ ਕਹੇ ਤਾਂ ਆਪਾਂ ਮੂੰਹ ਚੈੱਕ ਕਰਕੇ ਲੈ ਜਾਣਾ, ਇੱਥੇ ਲੈ ਜਾਓ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ। ਆ ਵੀਡੀਓ 'ਚ ਦਿਖਾ ਦੇ ਮੂੰਹ ਪੱਟ ਕੇ, ਕੋਈ ਚੱਕਰ ਨਹੀਂ, ਤਸੱਲੀ ਕਰਾ ਦਿੰਦੇ ਮਾੜੀ ਜੀ।
ਰੀਜਨ ਹਾਂ, ਦਿਖਾ ਦੇਣਾ, ਲੈ ਵੀਰੇ ਬਿਲਕੁਲ ਬਿਲ
ਕਈ ਵਾਰੀ ਭਰਾ ਕਹਿੰਦੇ ਨੇ ਵੀ ਐਵੇਂ ਹੀ ਕਹਿਤਾ ਆ, ਉਹ ਸਿਸਟਮ ਨਹੀਂ, ਐਵੇਂ ਕਹਿਣ ਵਾਲਾ ਸੀਨ ਨਹੀਂ ਹੈਗਾ।
ਆ ਦੇਖੀ, ਦੋ ਦੰਦ ਇੱਧਰ ਕੰਨੀ ਵਾਲੇ, ਆ ਦੇ ਦੋ ਦੰਦ।
ਆ ਆ ਗਏ ਇੱਧਰਲੇ ਦੋ, ਆ ਬਰੀਕ ਖੜੇ ਨੇ ਦੋ, ਹਨਾ।
ਹਾਂ ਕੰਨੀ, ਹਾਂ, ਉਹ ਕੰਮ ਨਹੀਂ ਹੈਗਾ ਵੀਰੇ ਯਾਰ। ਅੱਜ ਚਾਰ ਕਹਾਂਗੇ, ਪਰ ਜਿੰਨਾ ਚੰਗੀ ਆ ਉਨੀ ਜਿੰਨੀ ਜਿੰਨੀ ਸਿਫਤ ਕਰਾਉਣੀ ਦੀ ਥੋੜੀ ਆ ਬੈਠਦੀ ਆ ਵੀਰੇ।
ਠੀਕ ਆ ਗੱਲ। ਇੱਥੋਂ ਕਰੀ ਉਰਲੇ ਬੰਨੇ ਦਿਖਾ ਦੇ। ਆਰਡਰ ਕੁਆਲਿਟੀ, ਆਰਡਰ ਬਹੁਤ ਸੋਹਣਾ ਰੱਖਦੀ ਹੈ।
ਬਾਹਰ ਚੰਗਾ ਜਦੋਂ ਆਪਣੇ ਚਾਰ ਵਜੇ ਉਹਨੂੰ ਕੁਝ ਬਣ ਜੂ ਫਿਰ ਬੈਠ ਹੋਰ
ਲੈ ਬੱਚਾ ਬੱਚਾ ਲਾ ਦੇ ਇਹਨੂੰ। ਹਾਂ, ਧਾਰਾਂ ਦਿਖਾ ਦੇ ਮਾਰ ਕੇ ਜੀ ਵੀ।
ਲਾ ਦੇ ਲਾ ਦੇ ਕੁਛ, ਬਸ ਕੁਛ ਵੀ ਨਹੀਂ ਕਹਿੰਦੀ ਯਾਰ, ਜਿਵੇਂ ਮਰਜ਼ੀ ਬੈਠਾ ਰਹੇ ਇਹਦੇ ਥੱਲੇ ਯਾਰ।
ਤਾਂ ਚਵਾਈ ਸੱਜਣ ਹੋਈ ਵੀ ਕਰ ਸਕਦੇ ਹੋ ਚੈੱਕ। ਦੁੱਧ ਆ ਗਿਆ ਬਿਲਕੁਲ ਚਿੱਟਾ,
ਸੀਲ ਠੰਡੀ ਵੀਰੇ, ਦੋਨਾਂ ਪਾਸੇ ਕਰਕੇ ਜਦੋਂ ਬੈਠਾ ਦੀ ਕੋਈ ਚੱਕਰ ਹੀ ਕੋਈ ਨਹੀਂ, ਮਰਜ਼ੀ ਤੂੰ ਜਿੰਨੀ ਚਬਾਈ ਦੀ ਇੱਕ ਨੰਬਰ ਆ।
ਦੰਦਾਂ 'ਚ ਚਾਰ ਦੰਦ ਆ।
ਚਾਰ ਦਿਨ ਰਹਿਣਾ, ਤੈਨੂੰ ਦਿਖਾ ਦੇਣਾ, ਦੁਬਾਰੇ ਆ ਕੇ ਦੇਖ ਕੇ ਫੇਰ ਉਹਦਾ ਕਰ ਲੈ।
ਆ ਦੁੱਧ ਆ ਗਿਆ ਬਿਲਕੁਲ ਚਿੱਟਾ ਬਰਫ਼ ਵਰਗਾ, ਮੱਝਾਂ ਵਾਲਾ ਕੰਮ ਹੀ ਹੋਊਗਾ।
ਆਰਡਰ ਦੇਖੀ ਨਾੜਾ ਨੂੰ ਦੇਖੀ ਕਿਵੇਂ, ਬਹੁਤ ਬਿਲਕੁਲ ਆਰਡਰ ਦੇ ਉਤਾਰ ਦੇ।
ਠੰਡੀ ਆ ਗਈ, ਸਾਹੀਵਾਲ ਦੇ ਵਿੱਚ ਆ ਗਈ।
ਹਾਂ ਹਾਂ, ਦੇਖੀ ਇੱਧਰ ਤੱਕ, ਇੱਧਰ ਇੱਧਰ ਮੂਹਰੇ ਚੱਕਰ ਆ, ਦੇਖੋ ਤੇਰੇ ਭਰਾ, ਦੇਖੀ ਲੈ ਆਰਡਰ ਦੇ ਨਾੜਾ ਨੂੜਾ ਸਾਰੀਆਂ ਇੱਕ ਨੰਬਰ ਆ ਭਰਾ।
ਮਾਰ ਦੇ ਗਰੀ ਕੈਮਰਾ। ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਪੈਸੇ ਇਹਦਾ ਮੁੱਲ ਪਚਵੰਜਾ ਕਲਾ ਸੱਠ ਕਲਾ, ਪੰਜਾਹ ਦੀ ਦੇ ਦਾਂਗੇ ਵੀਰੇ ਪੂਰੀ ਦੀ ਦੇ ਦਾਂਗੇ, ਮੁੱਲ ਨਹੀਂ ਕਰਦੇ ਆਪਾਂ।
ਪੰਜਾਹ ਦੀ ਦੇ ਦਾਂਗੇ। ਆ ਹੁਣ ਦਿਖਾ ਚ ਬਾਈ ਕਰੀਏ,
ਲੈ ਦੋਨਾਂ ਪਾਸੇ ਬੈਠਾ ਤੇ ਇਕੱਲੇ ਜਾ ਉਹਦਾ ਕੁਝ ਨਹੀਂ ਕਹਿੰਦਾ।
ਪਿਛਲਿਆਂ ਚ ਵੀ ਮਾਰ ਦੂ ਜੀ।
ਲੈ
ਪਰ ਨੰਬਰ ਬੋਲ ਦਿਓ ਜੀ।
ਦੁਬਾਰੇ ਫੇਰ ਮਾਰੇ, ਦੁਬਾਰੇ ਕਹਿੰਦੀ, ਦੁਬਾਰੇ ਕਹਿੰਦੇ ਹੋਰ ਬੈਠੇ ਮੈਂ ਕੁਝ ਵੀ ਨਹੀਂ ਕਹਿੰਦੀ ਯਾਰ ਕਰਨਾ ਗੁਰੀ। ਦੁਬਾਰੇ ਤਿੰਨ ਵਾਰੀ ਉੱਠ ਕੇ ਬਈ ਲੱਗਾ ਜਾਂਦੇ, ਸਾਹੀਵਾਲ ਨਹੀਂ ਲੱਤਾਂ ਮਾਰਦੀ, ਉਹ ਲੱਤਾਂ ਮਾਰਨ ਵਾਲਾ ਕੰਮ ਲੈ ਲੈ ਆਪਾਂ ਪੰਜਾਹ ਹੀ ਦੇ ਦਾਂਗੇ ਵੀਰੇ ਯਾਰ।
ਪੰਜਾਹ ਦੀ ਹੋ ਜੂ ਜੇ ਜੋੜਾ ਲੈਣਾ ਹੈ ਕਿਸੇ ਨੇ।
ਫਿਰ ਆਪਾਂ ਉਸ ਹਿਸਾਬ ਨਾਲ ਕਰ ਦਾਂਗੇ, ਫਿਰ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਦੋਨਾਂ ਦੀ ਯਾਰ।
ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਪਝੱਤਰ ਸੇ ਬਸ ਸੁਨਹਿਰੀ ਮੌਕੇ ਯਾਰ ਰਾਤ ਆਉਂਦਾ।
ਸੰਪਰਕ ਬਾਈ ਨਾਲ ਕਰ ਲਿਓ। ਦੋਨੇ ਗਰਮੀ ਦੇ ਵਿੱਚ ਪੰਤਾਲੀ ਡਿਗਰੀ ਦੇ ਵਿੱਚ ਚੱਲਣ ਵਾਲੇ ਤੋਹਫੇ ਦਿਖਾਤੇ, ਇੱਕ ਸਾਹੀਵਾਲ ਦਿਖਾਤੀ ਤੇ ਇੱਕ ਆਹ ਦਿਖਾਤੀ ਤਾਜੀ ਸੂਈ ਵੱਛੀ। ਤੇ ਬਾਕੀ ਫੋਨ ਬਾਈ ਨੂੰ ਮਿਲਿਆ ਲਿਓ, ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।